ਅੱਜ ਪਹੁੰਚੇ ਆ ਪਿੰਡ ਚੋਟੀਆਂ। ਚੋਟੀਆਂ ਪਿੰਡ ਦੋਸਤੋ, ਤਹਿਸੀਲ ਧਰਮਕੋਟ, ਜ਼ਿਲ੍ਹਾ ਮੋਗੇ ਦਾ ਪਿੰਡ। ਫ਼ਤਹਿਗੜ੍ਹ ਪੰਜਤੂਰ ਤੋਂ ਕੋਈ ਕਿਲੋਮੀਟਰ ਦੀ ਦੂਰੀ ਹੈ ਦੋਸਤੋ, ਤੇ ਜੋਗੇਵਾਲਾ ਪਿੰਡ ਤੋਂ ਤਕਰੀਬਨ ਕੋਈ ਪੰਜ ਕਿਲੋਮੀਟਰ ਦੀ ਦੂਰੀ ਆ। ਮਖੂ ਸ਼ਹਿਰ ਤੋਂ ਵੀ ਦੋਸਤੋ ਕੋਈ ਪੰਦਰਾਂ ਕਿਲੋਮੀਟਰ ਇਸ ਪਿੰਡ ਦੀ ਦੂਰੀ ਆ, ਤੇ ਜੀਰੇ ਤੋਂ ਕੋਈ ਅਠਾਰਾਂ ਕਿਲੋਮੀਟਰ ਆ। ਕੋਟ ਈਸੇ ਖਾਂ, ਕਿਸੇ ਵੀਰ ਨੇ ਕੋਟ ਈਸੇ ਖਾਂ ਥਾਣੀ ਆਉਣਾ ਦੋਸਤੋ ਤਾਂ ਵੀ ਅਠਾਰਾਂ ਕੁ ਕਿਲੋਮੀਟਰ ਆ, ਤੇ ਧਰਮਕੋਟ ਕੋਈ ਵੀਹ ਕਿਲੋਮੀਟਰ, ਤੇ ਮੋਗਾ ਵੱਡਾ ਸ਼ਹਿਰ ਦੋਸਤੋ ਹੈਗਾ, ਮੋਗਾ ਜ਼ਿਲ੍ਹਾ ਵੀ ਲੱਗਦਾ, ਤੇ ਮੋਗੇ ਤੋਂ ਵੀ ਦੋਸਤੋ ਤੀਹ ਬੱਤੀ ਕਿਲੋਮੀਟਰ ਦੀ ਦੂਰੀ ਹੈਗੀ ਆ ਪਿੰਡ ਚੋਟੀਆਂ ਦੀ, ਬਿਲਕੁਲ ਨੇੜੇ ਫ਼ਤਹਿਗੜ੍ਹ ਪੰਜਤੂਰ। ਸ਼ਾਹ ਬੋਕਰ ਥਾਣੀ ਵੀ ਦੋਸਤੋ ਤੁਸੀਂ ਇਸ ਪਿੰਡ ਵਿਜ਼ਿਟ ਕਰ ਸਕਦੇ ਜੇ। ਵੀਰ ਸੋਨੂ ਦੇ ਕੋਲੇ ਆਏ ਆ ਦੋਸਤੋ, ਪਸ਼ੂ ਵਪਾਰ ਦਾ ਕੰਮ ਆ, ਜਿੱਦਾਂ ਕਿ ਪਹਿਲਾਂ ਵੀ ਆਪਾਂ ਕਾਫੀ ਵੀਡੀਓ ਤੁਹਾਨੂੰ ਇਸ ਘਰੋਂ ਦਿਖਾਈਆਂ ਨੇ। ਪਸ਼ੂ ਇਸੇ ਤਰ੍ਹਾਂ ਆਉਂਦੇ ਆ, ਰੂਟੀਨ ਦੇ ਵਿੱਚ ਆਉਂਦੇ ਆ। ਸੋ ਜਿੰਨੇ ਵੀ ਆਪਣੇ ਭੈਣ ਭਰਾ ਸੱਜਣ ਹੈਗੇ ਆ, ਤੁਸੀਂ ਸਮੇਂ-ਸਮੇਂ ਨਾਲ ਆਪਣਾ ਸੰਪਰਕ ਬਣਾ ਕੇ ਰੱਖ ਸਕਦੇ ਜੇ। ਅੱਜ ਟੋਟਲ ਤੁਹਾਨੂੰ ਛੇ ਮੱਝਾਂ ਝੋਟੀਆਂ ਦਿਖਾਉਣੀਆਂ ਦੋਸਤੋ, ਸਾਰੀਆਂ ਸੂਈਆਂ ਸਵਾਈਆਂ ਨੇ, ਕੱਲੇ ਕੱਲੇ ਪਸ਼ੂ ਦੀ ਡਿਟੇਲ ਲੈ ਲਾਂਗੇ। ਤਰੀਕ ਤੁਸੀਂ ਨੋਟ ਕਰ ਲਓ, ਅੱਜ ਤਿੰਨ ਫਰਵਰੀ ਆ ਦੋਸਤੋ, ਸਮਾਂ ਕੋਈ ਮਾਰਨਿੰਗ ਦੇ ਨੌ ਕੁ ਵਜੇ ਦਾ। ਸੋ ਐਨੀਮਲ ਜਿਹੜਾ ਵੀ ਪਸੰਦ ਆਊਗਾ, ਜਿਹੜਾ ਵੀ ਦੋਸਤੋ ਗੱਭਣ ਪਸ਼ੂ ਹੋਇਆ ਤੇ ਬਿਲਕੁਲ ਆਪਣਾ ਤਿੱਪ ਕੇ ਤਸੱਲੀ ਤੁਸੀਂ ਕਰਨੀ ਆ। ਜਿਹੜਾ ਕੋਈ ਸੋਏ ਸੋਏ ਨਾਗ ਆਪਾਂ ਤੁਹਾਨੂੰ ਦਿਖਾਵਾਂਗੇ, ਦੋ ਡੰਗ ਚੋਲੋ, ਤਿੰਨ ਟਾਈਮ ਚੋਲੋ, ਇੱਕ ਟਾਈਮ ਚੋਲੋ, ਜਿੱਦਾਂ ਵੀ ਕਿਸੇ ਵੀਰ ਦੀ ਤਸੱਲੀ ਹੁੰਦੀ ਉਦਾਂ ਤੁਸੀਂ ਤਸੱਲੀ ਆ ਘਰ ਆਣ ਕੇ ਕਰ ਸਕਦੇ ਜੀ। ਆਓ ਲੈਂਦੇ ਆ ਡਿਟੇਲ ਵਧੇਰੇ ਵੀਰ ਸੋਨੂ ਤੋਂ। ਸਭ ਤੋਂ ਪਹਿਲਾਂ ਵੀਰ ਸੋਨੂ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਕੀ ਹਾਲ ਚਾਲ ਹੈ ਜੀ? ਹਾਂ, ਕਿਰਪਾ ਮਹਾਰਾਜ ਦੀ, ਗੁਰੂ ਰਾਮਦਾਸ ਦੀ ਬੜੀ ਕਿਰਪਾ ਜੀ।
ਬੜੇ ਵਧੀਆ ਸੋਨੂ ਵੀਰ, ਹੋਰ ਠੀਕ ਠਾਕ? ਚਲੋ ਸ਼ੁਕਰ ਮਾਲਕ ਦਾ ਵੀਰੇ।
ਹਾਂਜੀ, ਸੱਤ ਸੀ ਸੰਧੂ ਸਾਹਿਬ ਸੂਈਆਂ, ਛੇ ਰਹਿ ਗਈਆਂ, ਇੱਕੋ ਵੀਡੀਓ ਨਹੀਂ ਲੈ ਲਈ ਉਹਨਾਂ।
ਆਹ ਠੀਕ ਹੈ ਜੀ।
ਹਾਂਜੀ, ਕੱਲ ਪੰਜ ਚਾਰ ਸੀ ਮਈ ਸੇਲ ਹੋ ਗਈਆਂ, ਤੁਸੀਂ ਥੋੜਾ ਜਿਹਾ ਲੇਟ ਹੋ ਜਾਂਦੇ ਜੀ, ਜਦੋਂ ਉਧਰ ਮਾਝੇ ਚਲੇ ਜਾਂਦੇ ਫਿਰ ਸਾਡਾ ਤਾਂ ਨੰਬਰ ਹੀ ਬਾਅਦ ਚ ਲਾਉਂਦੇ ਜੀ ਕਿਤੇ।
ਹੂੰ ਹੂੰ ਬਾਅਦ ਚ ਲੱਗਦਾ ਹੈ, ਚੱਲ ਕੋਈ ਗੱਲ ਨਹੀਂ।
ਹਾਂਜੀ, ਹੁਣ ਆਪਣੇ ਕੋਲ ਛੇ ਰਹਿ ਗਈਆਂ ਮੌਜੂਦਾ ਸੂਈਆਂ।
ਹੁਣ ਛੇ ਇੱਕ ਸੇਲ ਹੋ ਚੁੱਕੀ ਹੈ ਨਾ।
ਹਾਂ, ਇੱਕ ਸੇਲ ਹੋ ਚੁੱਕੀ ਹੈ ਜੀ।
ਲਓ ਵੀ ਦੋਸਤੋ, ਇੱਕ ਦਾ ਸੌਦਾ ਹੋ ਚੁੱਕਿਆ, ਵੈਸੇ ਮਾਲ ਪੂਰਾ ਸਭ ਪਸ਼ੂ ਜਿਹੜੇ ਆ ਸਾਥੀ ਪਾਉਣੀ ਸੀਗੀ, ਇੱਕ ਵਿਕ ਚੁੱਕੀ ਹੈ। ਚਲੋ ਉਸ ਦੀ ਆਪਾਂ ਜਿਹੜੀ ਡਿਟੇਲ ਨਹੀਂ ਸਾਂਝੀ ਕਰਦੇ।
ਸਾਰੀਆਂ ਸੂਈਆਂ ਸੰਧੂ ਸਾਹਿਬ ਤਾਜ਼ੀਆਂ।
ਸਾਰੀਆਂ ਤਾਜ਼ੀਆਂ ਸੂਈਆਂ।
ਹਾਂ, ਸਾਰੀਆਂ ਤਾਜ਼ੀਆਂ ਸੂਈਆਂ।
ਲਓ ਵੀ ਦੋਸਤੋ, ਕੱਲੇ ਕੱਲੇ ਪਸ਼ੂ ਦੀ ਆਪਾਂ ਡਿਟੇਲ ਸਾਂਝੀ ਕਰ ਦਿਆਂਗੇ ਤੇ ਇੱਕ ਪਾਸਿਓਂ ਸ਼ੁਰੂਆਤ ਕਰ ਲੈਂਦੇ ਆ ਬਾਕੀ। ਸੋ ਵੀਡੀਓ ਦੇ ਨਾਲ ਐਂਡ ਤੱਕ ਜਰੂਰ ਜੁੜੇ ਰਹੋ ਤਾਂ ਜੋ ਪੂਰੀ ਇਨਫੋਰਮੇਸ਼ਨ ਮਿਲ ਸਕੇ। ਸੋਨੂੰ ਵੀਰ, ਇਧਰੋਂ ਹੀ ਆ ਜਾਈਏ ਪਹਿਲੇ ਨੰਬਰ ਤੋਂ।
ਹਾਂਜੀ ਸੰਧੂ ਸਾਹਿਬ, ਦੂਜਾ ਸੂਆ ਪਰਸੋਂ ਤੜਕੇ ਝੱਡੀ ਸੂਈ ਆਈ।
ਅੱਛਾ, ਦੂਜਾ ਪਰਸੋਂ ਦੀ ਸੂਈ ਆ, ਬੱਚਾ ਮਗਰ ਕੀ ਆ ਗਿਆ ਜੀ?
ਹਾਂਜੀ, ਹਾਂ, ਮਗਰ ਕੱਟੀ ਆਈ।
ਮਗਰ ਕੱਟੀ ਆ ਜੀ, ਪਰਸੋਂ ਦੀ ਸੂਈ ਆ, ਦੂਜਾ ਸੂਆ, ਤੇ ਬਾਕੀ ਸੂ ਸੁਭਾਅ ਦੇ ਵਿੱਚ ਨਾਰਮਲ ਆ। ਬਾਕੀ ਫੇਸ ਕੁਆਲਿਟੀ ਤੁਸੀਂ ਵੇਖੋ।
ਇੱਧਰ ਤੋੜਨੀ ਕਿ ਐ ਕਿੱਧਰ?
ਹਾਂਜੀ ਹਾਂਜੀ, ਐ ਨੂੰ ਤੋਰ ਦੋ ਵੀਰ ਸੋਨੂੰ, ਟਰੈਕਟਰ ਵਾਲੀ ਸਾਈਡ ਨੂੰ ਤੋਰ ਦਈਏ ਲੰਮਾ ਇੱਧਰ ਨੂੰ।
ਠੀਕ।
ਹਾਂ ਅੱਛਾ ਸੋਨੂੰ ਵੀਰ, ਹੁਣ ਬੌਲੇ 'ਚ ਹੀ ਆ, ਬੌਲਾ ਕਿੰਨਾ ਕੁ ਹੁਣ?
ਹਾਂਜੀ, ਬੋਲੇ ਸੰਧੂ ਸਾਹਿਬ, ਸੱਤ ਕਿਲੋ ਹੋਊਗਾ ਦੋ ਟਾਈਮਾਂ ਦਾ, ਪਰਸੋਂ ਤੜਕੇ ਦੀ ਸੂਈ ਹੈ।
ਸੱਤ ਕਿਲੋ ਬੌਲਾ ਦੋਸਤੋ, ਤੀਜੇ ਦਿਨ ਦੇ ਵਿੱਚ ਅੱਜ। ਬਾਕੀ ਥਣ ਥੁਣ ਤੁਹਾਨੂੰ ਹੋਰ ਥੋੜਾ ਨੇੜੇ ਤੋਂ ਦਿਖਾ ਦਿੰਨੇ ਆ। ਆਹ ਕਰੋ ਚੈੱਕ,
ਸੀਲ ਠੰਡੀ ਪੂਰੀ ਸੰਧੂ ਸਾਹਿਬ ਜੀ, ਦਸ ਕਿਲੋ ਦੁੱਧ ਦੇ ਗ੍ਰਾਮਣਾ।
ਠੀਕ ਹੈ ਜੀ, ਠੀਕ ਆ। ਬਾਕੀ ਚਵਾ ਚਵੂ ਚੰਗਾ ਥਣਾ ਦਾ, ਬਾਕੀ ਕਿਸੇ 'ਚ ਕੋਈ ਉੱਨੀ ਕੀ ਵਧੀਕੀ ਹੋਈ ਤਾਂ ਜ਼ਰੂਰ ਦੱਸ ਦਿਓ।
ਮੈਂ ਕਿਹਾ ਇੱਕ ਨੰਬਰ ਹੈ ਜੀ ਚਵਾਈ, ਇੱਕ ਨੰਬਰ ਜਿਹੜੇ ਜਿਹੜੇ ਮੋਟਰ। ਮੈਂ ਕਿਹਾ ਉਹ ਦੋ ਜ਼ਰੂਰ ਦੱਸਾਂਗੇ ਜੀ।
ਠੀਕ ਹੈ ਜੀ।
ਹਾਂਜੀ,
ਸੋ ਮਗਰ ਵੀ ਕੱਟੀ ਆ ਦੋਸਤੋ, ਬੱਚਾ ਤੁਸੀਂ ਆ ਸਾਹਮਣੇ ਦੇਖ ਰਹੇ ਜੀ, ਬਿਲਕੁਲ ਬਲੈਕ ਰੰਗ ਦੇ ਵਿੱਚ ਕੱਟੀ ਆ, ਇੱਕ ਰੰਗ ਕਾਲੀ ਸ਼ਾਹ। ਠੀਕ ਆ। ਸੋ ਕੱਟੀ ਸੋਹਣੀ ਪਾਈ ਆ। ਬਾਕੀ ਸਿੰਗ ਤੁਸੀਂ ਦੇਖ ਲਓ, ਸਿੰਗ ਦਰਮਿਆਨੇ ਥੋੜੀ ਬੈਕ ਨੂੰ ਤੇ ਅਰਾਊਂਡ ਦੇ ਵਿੱਚ ਖੁੱਲੇ ਗੁਲਾਈ ਦੇ ਵਿੱਚ ਹੋਏ ਆ। ਠੀਕ ਆ ਜੀ। ਹਾਕੀ ਸਿੰਗ ਵੀ ਆਪਾਂ ਕਿਤੇ ਨਾ ਕਿਤੇ ਕਹਿ ਦਿੰਦੇ ਆ। ਬਾਕੀ ਝੋਟੀ ਨਵੀਂ ਆ, ਸੂਆ ਦੂਜਾ, ਚਵਾ ਪਸਮਾ ਦੀ ਵੀਰ ਚੰਗੀ ਦੱਸਣ ਡਿਆ ਵੀ ਚੋਣ ਐਨ ਇੱਕ ਨੰਬਰ ਜਿਹੜੀ ਆ ਚਵਾਈ ਹੈਗੀ ਆ।
ਮੈਂ ਕਿਹਾ ਇੱਕ ਨੰਬਰ ਸੰਧੂ ਸਾਹਿਬ ਜੀ। ਹਾਂਜੀ,
ਠੀਕ ਆ ਜੀ। ਤੇ ਸੋਨੂੰ ਵੀਰ ਕੀ ਕਰਦੇ ਆ ਮੰਗ?
ਸੰਧੂ ਸਾਹਿਬ ਮੁੱਲ ਭਾਵੇਂ ਅੱਸੀ, ਆਪਣਾ ਮੁੱਲ ਸਾਰਿਆਂ ਨੂੰ ਜਾਇਜ਼ ਹੀ ਹੁੰਦਾ ਥੋੜਾ, ਪਝੱਤਰ ਤਿਹੱਤਰ ਦੀ ਦੇ ਦਾਂਗੇ, ਛੋਟ ਕਰਨੀ ਤਿਹੱਤਰ ਚ।
ਹਾਂਜੀ, ਤਿਹੱਤਰ ਦੀ, ਤਿਹੱਤਰ ਚੋਂ ਕਰਨੀ ਪੈਣੀ ਆ।
ਹਾਂ, ਥੋੜੀ ਬੜੀ ਕਰ ਦਿਆਂਗੇ ਜਿਆਦਾ ਵੀ।
ਠੀਕ ਹੈ ਜੀ।
ਅੱਗੇ ਆਪਣਾ ਤਾਂ ਕੰਮ ਛੋਟਾਂ ਵਾਲਾ ਹੀ ਹੁੰਦਾ, ਵੇਖਿਆ ਜੀ ਮੁੱਲ ਸਾਡੀਆਂ ਮਹੀਂ ਦੀ ਅੱਜ
ਲੈ ਵੀ ਲਓ ਦੋਸਤੋ, ਉੱਡ ਉੱਡਦੀਆਂ ਜਾਣੀਆਂ ਗੱਲਾਂ ਕਾਹਦੀਆਂ ਵੀ ਤਿਹੱਤਰ ਹਜ਼ਾਰ ਦੇ ਵਿੱਚੋਂ।
ਏਡੀ ਸਾਫ਼ ਦੇਣੀ ਨਹੀਂ ਕਿਸੇ ਨੇ। ਦਸ ਕਿਲੋ ਦੁੱਧ ਦੀ ਚਵਾਈ ਇੱਕ ਨੰਬਰ ਆ ਜੀ, ਚੋ ਕੇ ਅਗਲਾ ਦੋ ਟਾਈਮ ਲਾ ਕੇ ਤੇ ਮੈਨੂੰ ਫੋਨ ਕਰ ਲੈ।
ਠੀਕ ਆ, ਤਿਹੱਤਰ ਹਜ਼ਾਰ ਦੇ ਵਿੱਚੋਂ। ਠੀਕ ਹੈ ਜੀ।
ਹਾਂ ਤੁਹਾਨੂੰ
ਲਓ ਦੋਸਤੋ, ਪੈਸੇ ਪਹਿਲਾਂ ਦੇਣੇ ਆ ਤੇ ਜਿਹੜੀ ਤਸੱਲੀ ਉਹ ਵੀ ਪਹਿਲਾਂ ਹੀ ਹੋਣੀ ਚਾਹੀਦੀ ਆ, ਕਿਉਂਕਿ ਜਿਹੜੇ ਵੀਰ ਨਾਲ ਪੈਸੇ ਪਹਿਲਾਂ ਖਰਚ ਕਰਨੇ ਆ ਮੁੱਠੀ ਤੇ
ਹਾਂ ਪਹਿਲਾਂ ਹੋਣੀ ਚਾਹੀਦੀ। ਹਾਂਜੀ, ਬਾਕੀ ਸੰਧੂ ਸਾਹਿਬ ਜੀ ਤੁਹਾਨੂੰ ਤੁਸੀਂ ਸਾਡੀ ਆਉਣਾ ਵੀਡੀਓ ਬਣਾਉਣ ਦਸ ਪੰਦਰਾਂ ਮਿੰਟ, ਤੁਹਾਨੂੰ ਕਿਸੇ ਫੋਨ ਨਹੀਂ ਲਾਉਣਾ, ਸਾਨੂੰ ਲਾਵੇ।
ਹਾਂ ਲਾਵੇ।
ਠੀਕ ਹੈ ਜੀ, ਤੁਹਾਨੂੰ ਤਾਂ ਇਹਨਾਂ ਬਾਰੇ ਕੋਈ ਪਤਾ ਹੀ ਨਹੀਂ ਨਾ ਕੀ ਸੱਪ ਇੱਕ ਛੀ ਇਹਨਾਂ ਦੇ ਵਿੱਚ।
ਬਿਲਕੁਲ ਜੀ। ਹਾਂ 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 ਚਲੋ ਉਹ ਤੁਸੀਂ ਦੋ ਡੰਗ ਚੋਈਆਂ, ਚਾਰ ਟਾਈਮ ਚੋਈਆਂ, ਤੁਹਾਨੂੰ ਪੁੱਛਣਾ ਚਾਹੀਦਾ ਤਸੱਲੀ ਨਾਲ, ਤੁਹਾਨੂੰ ਦੱਸਣਾ ਵੀ ਪੈਣਾ ਵੀ
ਹਾਂਜੀ ਠੀਕ ਹੈ ਜੀ। ਹਾਂ ਹਾਂ ਸਾਨੂੰ ਪੁੱਛੇ। ਹਾਂ ਮੁੜ ਤੁਸੀਂ ਤਾਂ ਲੋਕਾਂ ਦੀ ਵੀਡੀਓ ਬਣਾਉਂਦੇ, ਮੁੜ ਕੇ ਤੁਹਾਡਾ ਸਿਰ ਖਾਈ ਜਾਂਦੇ ਲੋਕ।
ਬਸ ਬਸ। ਸੋ ਦੋਸਤੋ ਪਰਫੈਕਟ ਪਹਿਲ ਇਸੇ ਕੰਮ ਨੂੰ ਦਿਆ ਕਰੋ ਵੀ ਆਪਦੀ ਤਸੱਲੀ ਜ਼ਰੂਰ ਕਰਿਆ ਕਰੋ।
ਹਾਂ ਹਾਂ ਤਸੱਲੀ ਕਰ, ਜਦੋਂ ਤੁਸੀਂ ਆਣੇ ਵੀ ਚੋ ਆਪਦੀ ਤਸੱਲੀ ਕਰੋ ਜੀ।
ਹਾਂ, ਤੇ ਅੱਗੇ ਸੈਕਿੰਡ ਨੰਬਰ ਤੇ ਆ ਗਈ ਸੋਨੂੰ ਬਾਈ ਦੂਜਾ।
ਦੂਜਾ ਸੂਆ ਸੰਤ ਸਾਹਿਬ ਝੋਟੀ।
ਇਹਨੂੰ ਦਿਨ ਕਿੰਨੇ ਕੁ?
ਹਾਂਜੀ, ਇੱਕ ਇੱਕ ਹਫ਼ਤੇ ਦੀ ਸੂਈ, ਦੁੱਧ ਦਸ ਕਿਲੋ ਆਪਾਂ ਨੌ ਨਾ ਦੇਣੀ ਆ ਜੀ।
ਹਫ਼ਤੇ ਦੀ। ਲਓ ਜੀ, ਦੁੱਧ ਦਸ ਹੀ ਹੋਵੇ ਪਰ ਨੌ ਕਿਲੋ ਹਿਸਾਬ ਨਾਲ ਦੇਣੀ ਆ।
ਹਾਂਜੀ ਹਾਂ, ਉਹ ਬੱਚਾ ਜੀ ਇਹਦਾ ਬੱਲਾ, ਕੱਟਾ ਜੀ ਇਹਦੇ ਮਗਰ।
ਬੱਚਾ ਮਗਰ ਕੀ ਆ ਗਿਆ? ਮਗਰ ਕਟਾ। ਕਟਾ ਵੀ ਤੁਹਾਨੂੰ ਦਿਖਾ ਦਿੰਨੇ ਆ ਬੱਚੇ ਤੇ। ਜਦੋਂ ਦੋਸਤੋ ਝੋਟੀ ਛੱਡੀ ਆਪਾਂ ਤੋੜ ਕੇ ਦਿਖਾਉਣੇ ਆ, ਉਦੋਂ ਬੱਚੇ ਤੇ ਲੈ ਜਾਂਗੇ।
ਕੱਦ ਪੱਧਰਾ ਜੀ, ਮਾੜਾ ਜਿਹਾ ਦੱਸ ਦਿਓ ਕੱਦ ਪੱਧਰ।
ਕੱਦ ਸਮੱਧਰ ਜਿਹਾ ਦੋਸਤੋ, ਕੱਦ ਬਿਲਕੁਲ ਨਾਰਮਲ ਦਰਮਿਆਨਾ ਕੱਦ ਮੰਨ ਕੇ ਕੋਈ ਵੀਰ ਸੌਦਾ ਕਰ ਲੇ। ਠੀਕ ਆ। ਤੇ ਇੱਕ ਹਫ਼ਤੇ ਦੀ ਸੂਈ ਆ, ਦਸ ਕਿਲੋ ਨੌ ਕਿਲੋ ਮੰਨ ਕੇ ਕੋਈ ਸੌਦਾ ਕਰ ਸਕਦਾ। ਠੀਕ ਆ। ਬਾਕੀ ਅੱਗੇ ਕੋਈ ਚੰਗੀ ਸਾਂਭ ਸੰਭਾਲ ਦੀ ਲੋੜ ਵੀ ਹੈਗੀ ਆ ਵਧੇਰੇ ਇਸ ਝੋਟੀ ਨੂੰ, ਕਿਉਂਕਿ ਅੱਗੇ ਕਈ ਵਾਰ ਨਰਮ ਨਾਰਮਲ ਸੇਵਾ ਦੇ ਵਿੱਚੋਂ ਵੀ ਪਸ਼ੂ ਨਿਕਲਦੇ ਆ। ਤੇ ਮਗਰ ਇਹਦੇ ਕੱਟਾ ਤੇ ਹਾਈਟ ਨਾਰਮਲ ਆ ਦਰਮਿਆਨੀ। ਇੱਕ ਵਾਰੀ ਫੇਰ ਦੱਸਦੇ ਆ, ਕਿਉਂਕਿ ਕਿਸੇ ਭੈਣ ਭਰਾ ਨੇ ਦੂਰੋਂ ਤੁਰਨਾ, ਕੋਈ ਸੌ ਕਿਲੋਮੀਟਰ ਤੋਂ ਆ ਰਿਹਾ, ਕੋਈ ਦੋ ਸੌ ਕਿਲੋਮੀਟਰ ਤੋਂ ਆ ਰਿਹਾ।
ਹਾਂਜੀ, ਮੁੜ ਕੇ ਵੀਰ ਜੀ ਕੋਈ ਆਣ ਕੇ ਆਖੇ ਨਾ ਵੀ ਕੱਦ ਪੱਧਰੇ ਦੀ, ਅਸੀਂ ਆਪ ਹੀ ਦੱਸਦੇ ਕੱਦ ਪੱਧਰਾ ਜੀ ਇਹਦਾ।
ਤੇ ਹਾਂ, ਕੱਦ ਪੱਧਰ ਆ ਇਹ ਮੇਰਾ ਵੀਰ ਜ਼ਰੂਰ।
ਹਾਂਜੀ, ਸਫਾਈ ਪੂਰੀ, ਚਵਾਈ ਵਧੀਆ, ਇੱਕ ਨੰਬਰ ਹੈ ਜੀ।
ਠੀਕ ਆ ਜੀ। ਸਾਈ ਬਿਆਨਾ ਪਾਉਣ ਤੋਂ ਪਹਿਲਾਂ ਇੱਕ ਵਾਰੀ ਜ਼ਰੂਰ।
ਵੇਖੋ ਜੀ ਝੋਟੀ ਨੇ ਥਣ ਕੱਢੇ, ਬੱਚਾ ਲੱਗਾ ਨੂੰ ਮਾੜਾ ਦਿਖਾਇਆ ਜੀ।
ਹਾਂ ਲਓ ਜੀ। ਸੋ ਥਣ ਥੁਣ ਬਹੁਤ ਸੋਹਣਾ ਦੋਸਤੋ, ਕਿਸੇ ਚੀਜ਼ 'ਚ ਕੋਈ ਫਰਕ ਨਜ਼ਰ ਆਇਆ ਤੇ ਆਪਾਂ ਤੁਹਾਨੂੰ ਖੁਦ ਵੀਡੀਓ ਦੇ ਵਿੱਚ ਦੱਸ ਦਿਆਂਗੇ। ਇੱਕ ਵਾਰੀ ਮੈਂ ਬੱਚਾ ਤੁਹਾਨੂੰ ਜ਼ਰੂਰ ਦਿਖਾ ਦਿੰਦਾ ਇਸ ਝੋਟੀ ਦਾ। ਆਹ ਸੋਨੂੰ ਬਾਈ ਬੱਲੇ ਮੱਥੇ ਵਾਲਾ।
ਹਾਂਜੀ, ਆ ਇੱਕ ਨੰਬਰ ਵਾਲਾ ਜੀ। ਹਾਂਜੀ, ਬੱਲੇ ਮੱਥੇ ਵਾਲਾ।
ਲਓ ਜੀ, ਇਹ ਮਗਰ ਕੱਟਾ ਮੇਲ ਕਾਫ, ਚਾਰੇ ਪੈਰ ਧੋਤੇ ਆ। ਠੀਕ ਆ। ਤੇ ਸੋਨੂੰ ਵੀਰ ਕੀ ਕਰਦੇ ਆ, ਮੰਗ ਕੀ ਰਹੂਗੀ ਝੋਟੀ ਦੀ?
ਸੰਧੂ ਸਾਹਿਬ ਮੁੱਲ ਓਨਾ ਹੀ ਅੱਸੀ ਪਚਾਸੀ ਪਝੱਤਰ, ਇਹ ਵੀ ਬਸ ਉੱਥੇ ਕੋ ਦੇ ਦੇਣੀ।
ਹਾਂ ਹਾਂ ਤਿਹੱਤਰ ਤੇ ਉਤਰਦੀ ਵਿੱਚੋਂ ਛੋੜ ਛੱਪੇ ਹੈ।
ਹਾਂਜੀ, ਤਿਹੱਤਰ ਉਤਰ ਦੀ ਕਰ ਦਾਂਗੇ ਮਾਨਤਾਨ ਆਪਣੇ ਕੰਮ ਹੋਰ।
ਹਾਂ, ਮਨ ਹੋਰ ਖਿੱਚ ਕੇ ਕਰਦੇ ਝੋਟੀ, ਜਿਵੇਂ ਆਂਦੇ ਵੀ ਸਮੱਧਰ ਹੈ ਤਾਂ ਰੇਟ ਵੀ ਸਮੱਧਰ ਹੀ ਕਰ ਦਈਏ ਹੈ।
ਅਸਮਦਰ ਦਸ ਕਿਲੋ ਦੁੱਧ ਦੇ, ਪਰ ਆਪਾਂ ਨੌ ਆਣੇ।
ਅੱਛਾ, ਠੀਕ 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 ਹੈ ਜੀ।
ਹਾਂਜੀ, ਦੁੱਧ ਦਸ ਕਿਲੋ ਝੋਟੀ ਥੱਲੇ, ਚਵਾਈ ਲੱਗੀ ਕਾਹਦੀਆਂ ਗੱਲਾਂ ਇਹਨੂੰ। ਹਾਂਜੀ,
ਲਓ ਦੋਸਤੋ, ਤਿਹੱਤਰ ਹਜ਼ਾਰ ਇਸੇ ਦਾ ਮੁੱਲ ਵੀ ਤਿਹੱਤਰ ਆ, ਕਿਉਂਕਿ ਦਸ ਕਿਲੋ ਵੀਰ ਨੇ ਕਿਹਾ, ਨੌ ਦੀ ਤੁਸੀਂ ਵੈਰੀਫਾਈ ਕਰ ਲਿਓ, ਚੋ ਕੇ ਪਸਮਾ ਕੇ ਜਿੱਦਾਂ ਵੀ ਤਸੱਲੀ, ਭਾਵੇਂ ਦੋ ਭਾਵੇਂ ਚਾਰ ਡੰਗ ਬੈਠੇ ਚੋ ਲਿਓ।
ਇਸ ਤੋਂ ਬਾਅਦ ਤੀਜੇ ਨੰਬਰ ਤੇ ਵੇਰਵਾ ਪਾਈ ਜਾਂਦੇ ਆ।
ਸੰਧੂ ਸਾਹਿਬ ਪਰਸੋਂ ਦੀ ਸੂਈ, ਪਰਸੋਂ ਦੀ ਝੋਟੀ, ਹਾਂ ਪਰਸੋਂ ਦੀ ਝੋਟੀ ਸੂਈ ਆ ਜੀ।
ਤੀਜਾ ਨੰਬਰ ਇਹ ਪਰਸੋਂ ਦੀ ਸੂਈ ਮੱਝ, ਇਹ ਸੂਆ ਕਿੰਨਵਾਂ ਹੋਊਗਾ?
ਸੂਆ ਦੂਜਾ ਮੰਨ ਲੈ, ਕੋਈ ਤੀਜੇ ਮੰਨ ਲੈ ਜੀ, ਆਪਦੀ ਸਮਝ ਲਾਵੇ।
ਅੱਛਾ ਜੀ, ਠੀਕ ਆ।
ਸਿੰਗ ਦੀ ਮਾੜਾ ਜਿਹੀ ਖੁੱਲੀ ਹੈ ਜੀ।
ਆ ਸਿੰਗ ਖੁੱਲੇ ਭਾਵੇਂ ਤੀਜੇ 'ਚ ਕੋਈ।
ਹਾਂ ਪਰਸੋਂ ਦੀ ਸੂਈ ਆ, ਸੱਤ ਕਿਲੋ ਬੋਲਾ ਹੋ ਜੇ, ਛੇ ਹੋ ਜੇ, ਪੱਕਾ ਇੰਨਾ ਹੋਊਗਾ ਜੀ ਇਹਨਾਂ ਥੱਲੇ।
ਲਓ ਦੋਸਤੋ, ਤੀਜਾ ਸੂਆ ਸੂਈ ਆ, ਪਰਸੋਂ ਦੀ ਸੂਈ ਆ, ਸੱਤ ਕਿਲੋ ਹੁਣ ਬੌਲਾ ਹੋ ਜੇ ਵੀਰਾਂ ਦਾ ਵੀ ਸੱਤ ਦਾ ਛੇ ਨਹੀਂ ਹੋਊਗਾ।
ਇਹ ਰਾਤ ਹੀ ਆਈ ਆਪਣੇ ਕੋਲ, ਛੇ ਹੋ ਸਕਦਾ, ਸੱਤ ਹੋ ਸਕਦਾ, ਇੰਨਾ ਹੋ ਸਕਦਾ ਜੀ।
ਆ ਸੱਤ ਛੇ ਸੱਤ ਛੇ ਦੇ ਬੱਚਾ ਦੇ ਮਗਰ ਕੱਟੀ ਆ
ਠੀਕ, ਹਾਂ ਸੱਤ ਛੇ ਜੀ। ਕੱਟੀ ਹੈ ਜੀ ਇਹਦੇ ਮਗਰ, ਕੱਟਾ ਜੀ ਇਹਦੇ ਮਗਰ, ਤਾਜੀ ਸੂਈ ਆ।
ਕੱਟਾ।
ਹਾਂ
ਸੋ ਤੀਜੇ ਦਿਨ ਦੇ ਵਿੱਚ ਆ, ਪਰਸੋਂ ਦੀ ਸੂਈ ਆ, ਮਗਰ ਕੱਟਾ, ਮੇਲ ਕਾਫ ਆ। ਸੱਤ ਬੌਲਾ ਪਰ ਛੇ ਬੌਲਾ ਕੋਈ ਮੰਨ ਕੇ ਸੌਦਾ ਕਰ ਸਕਦਾ।
ਚਵਾਈ ਸੰਧੂ ਸਾਹਿਬ ਵੇਖੋ, ਜਿਹੜੇ ਜਿਹੜੇ ਮੋਟੇ ਥਣ, ਏਡੀ ਏਡੀ ਚਵਾਈ ਲੱਗੀ, ਥਣ ਮਾੜੇ ਮਾਰਿਆ ਨਿਗਾਹ ਦੇ ਵਾਲ।
ਆ ਆ ਲਓ ਜੀ,
ਚੋਣ ਤੋਂ ਨਾ ਕੋਈ ਮੈਂ ਮਾੜੀ ਹੋ ਗਈ ਆਪਣੀ।
ਲਓ ਜੀ। ਸੋ ਬਖਾਲੇ ਬਖੂਲੇ ਜਿਹੜੇ ਦੋਸਤੋ ਐਨ ਬਿਲਕੁਲ ਪੱਧਰ ਆ। ਮੈਂ ਪਹਿਲਾਂ ਜ਼ਿਕਰ ਕਰਤਾ, ਕੋਈ ਆਪਾਂ ਨੂੰ ਕਮੀ ਪੇਸ਼ੀ ਦਿਸੀ ਤੇ ਆਪਾਂ ਜ਼ਰੂਰ ਜ਼ਿਕਰ ਕਰ ਦਿਆਂਗੇ।
ਇਹਦਾ ਬੱਚਾ ਸੰਧੂ ਸਾਹਿਬ ਉਧਰ ਹੈ। ਸੰਧੂ ਸਾਹਿਬ ਜੀ
ਤੇ ਕੱਦ ਕੁੱਦ ਚੰਗਾ ਵੱਡਾ, ਤੇ ਬੱਚਾ ਮਗਰ ਕੱਟਾ ਕਿੱਥੇ ਆ ਜੀ?
ਆਓ ਬੱਚਾ ਜੀ ਮਾੜਾ ਜਿਹਾ ਇੱਧਰ ਆਇਆ, ਇੱਥੋਂ ਵਿਖਾ ਦੇ।
ਆ
ਉਹ ਬੱਚਾ ਨਾੜੂ ਵਾਲਾ ਨਾਲ ਹੀ।
ਅੱਛਾ ਜੀ, ਆਹ ਸਾਹਮਣੇ ਬੱਚਾ ਦੇਖ ਰਹੇ ਜੀ, ਇਹ ਕੱਟਾ ਬਿਲਕੁਲ ਨਾੜੂ ਤੁਸੀਂ ਦੇਖ ਲਓ ਜੀ, ਨਾਲ ਨਾੜੂ ਆ ਬੱਚੇ ਦੇ।
ਹਾਂਜੀ
ਅੱਜ ਤੀਜੇ ਦਿਨ ਦੇ ਵਿੱਚ ਆ, ਠੀਕ ਆ ਜੀ।
ਇਹ ਮੈਂ ਕੋ ਬੱਚਾ ਠਾਓ, ਇਸਕੋ ਭੇਜਣਾ।
ਸੋ ਤੀਜੇ ਦਿਨ ਦੇ ਵਿੱਚ ਇਹ ਜਿਹੜੀ ਦੋਸਤੋ ਆਪਾਂ ਤੁਹਾਨੂੰ ਮੱਝ ਦਿਖਾਈ ਆ, ਸੂਆ ਵੀ ਕੋਈ ਵੀਰ ਤੀਜਾ ਮੰਨ ਕੇ ਸੌਦਾ ਕਰ ਸਕਦਾ, ਠੀਕ ਆ। ਤੇ ਸੋਨੂੰ ਵੀਰ ਇਹ ਕਿੱਥੋਂ ਤੱਕ ਫਿਰ ਦੇ ਦੇਣੀ ਜੀ?
ਸੰਧੂ ਮੈਂ ਇਹਦਾ ਨਾਲ ਲੱਖ ਦੀ ਵੇਚ ਦਈਏ।
ਅੱਛਾ ਜੀ, ਹਾਂ ਨਹੀਂ ਆਪਾਂ ਲੱਖ ਦੀ ਵੇਚਣੀ ਨਹੀਂ, ਆਪਾਂ ਜਾਇਜ਼ ਹੀ ਰੱਖਣੀ ਜੀ।
ਇਹਦਾ ਕੋਈ ਲਾ ਕੋਈ ਸੱਤਰ ਨਹੀਂ, ਕੋਈ ਪੈਂਹਠ ਨਹੀਂ, ਇਹ ਇਕਾਹਠ ਕੁ ਹਜ਼ਾਰ ਦੀ ਦੇ ਦੇਣੀ ਆਪਾਂ।
ਹਾਂ, ਇਕਾਹਠ ਹਜ਼ਾਰ ਦੀ।
ਹਾਂਜੀ
ਲਓ ਵੀ ਦੋਸਤੋ, ਸੋ ਦੋਸਤੋ ਜਿੰਨੇ ਜਿੰਨੇ ਪੈਸੇ ਲਾਉਣੇ ਆ, ਜਿੰਨਾ ਜਿੰਨਾ ਥੱਲੇ ਮਿਲਕ ਇਹਨਾਂ ਹੁਣ ਆਪਾਂ ਦਰਸਾ ਰਹੇ ਹਾਂ, ਹੁਣ ਜਿੰਨਾ ਜਿੰਨਾ ਮੌਕੇ ਤੇ ਹੈਗਾ ਉਹ ਦੱਸ ਰਹੇ ਹਾਂ। ਅੱਗੇ ਕੋਈ ਚੰਗੀ ਸੇਵਾ ਕਰ ਲੂਗਾ, ਦੁੱਧ ਇਹਨਾਂ ਨੇ ਵਧਣੇ ਆ, ਠੀਕ ਆ ਜੀ।
ਇਹ ਬੌਲੇ ਜੇ ਸੰਧੂ ਸਾਹਿਬ ਜੀ, ਇਹ ਤਿੰਨੇ ਚਾਰੇ ਮੈਂ ਬੌਲੇ ਚ ਨੇ।
ਇਹ ਬੌਲੇ ਤੇ ਇੱਕ ਹਫ਼ਤੇ ਦੇ ਬਿਲਕੁਲ ਅੰਦਰ ਅੰਦਰ ਸਮਾਂ ਹੈਗਾ ਇਹਨਾਂ ਪਸ਼ੂਆਂ ਦਾ। ਤੇ ਬਾਕੀ ਰੇਟ ਤੁਹਾਨੂੰ ਦੱਸ ਹੀ ਦਿੱਤਾ, ਕੱਦ ਕੁੱਦ ਵੀ ਚੰਗਾ, ਮੀਡੀਅਮ ਤੋਂ ਜਿਹੜੀ ਪਲੱਸ ਹਾਈਟ। ਬਾਕੀ ਸੂਸਵਾ ਦੇ ਵਿੱਚ ਪਸ਼ੂ ਆ ਸਿੱਧੇ ਸੁੱਧੇ ਹੋਣ ਦੇ ਵਿੱਚ ਕੋਈ ਹਫ਼ਤਾ ਦਸ ਦਿਨ ਲੈ ਹੀ ਜਾਂਦਾ ਪਸ਼ੂ, ਠੀਕ ਆ। ਬਾਕੀ ਚਵਾ ਪਸਮਾ ਦੀ ਚੰਗੀ ਨਿਕਲੂਗੀ ਤੇ ਥਣ ਥੁਣ ਵੀ ਬਹੁਤ ਸੋਹਣਾ, ਨਖੇੜ ਨਖੂੜ ਆਪਸੀ ਤੁਸੀਂ ਵੇਖੋ ਚੰਗੇ ਆ ਨਖੇੜ।
ਮੈਂ ਕਿਹਾ ਬਾਹਲੀ ਵਧੀਆ ਸੰਧੂ ਸਾਹਿਬ ਚਵਾਈ, ਦਸ ਕਿਲੋ ਦੁੱਧ ਦੇਊਗੀ ਸੰਧੂ ਸਾਹਿਬ ਜੀ ਆਰਾਮ ਨਾਲ।
ਠੀਕ ਹੈ ਜੀ।
ਹਾਂਜੀ
ਲਓ ਵੀ ਅੱਗੇ ਚੌਥੇ ਨੰਬਰ ਤੇ ਜਿਹੜੀ ਆਹ ਆ ਗਈ ਵੀਰ ਆਪਣੇ ਕੋਲ ਦੂਜਾ ਸੂਆ।
ਦੂਜਾ ਸੂਆ ਸੰਧੂ ਸਾਹਿਬ ਝੋਟੀ ਸੂਈ, ਦਸ ਕਿਲੋ ਦੁੱਧ ਥੱਲੇ।
ਲਓ ਜੀ, ਦਸ ਕਿਲੋ ਦੁੱਧ। ਵੈਸੇ ਆਪਾਂ ਦੱਸ ਦਿੰਨੇ ਆ ਸੋਨੂੰ ਵੀਰ ਚਵਾਈ ਹੋਣੀ ਅਜੇ ਬਾਕੀ ਆ, ਕਿਉਂਕਿ ਮਾਰਨਿੰਗ ਦਾ ਟਾਈਮ ਆ।
ਮੈਂ ਹਾਂਜੀ ਹਾਂ ਹਾਂਜੀ ਹਾਂਜੀ
ਚਵਾਈ ਦੀ ਆਪਾਂ ਦੋਸਤੋ ਰੋਕਿਆ ਸੀਗਾ ਕਿਉਂਕਿ ਕਵਰੇਜ ਕਰਨੀ ਸੀ ਵੀ ਭੈਣ ਭਰਾਵਾਂ ਸੱਜਣਾਂ ਨੂੰ ਜਿਹੜੇ ਭਰੇ ਭਾਂਡੇ ਦਿਖਾ ਦਈਏ।
ਹਾਂਜੀ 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 ਹਾਂਜੀ
ਉਸ ਤੋਂ ਬਾਅਦ ਚਵਾਈ ਇਹਨਾਂ ਦੀ ਸਟਾਰਟ ਹੋ ਜਾਊਗੀ।
ਹਾਂਜੀ ਹਾਂਜੀ
ਤੇ ਬਾਕੀ ਸਮਾਂ ਤੁਹਾਨੂੰ ਦੱਸਤਾ ਵੀ ਨੌ ਕੁ ਵਜੇ ਦਾ ਹੁਣ ਸਮਾਂ ਹੈ। ਸੋ ਕੋਲ ਜਿਹੜਾ ਕੋਈ ਵੀਰ ਵੀਡੀਓ ਵੇਖ ਕੇ ਆ ਰਿਹਾ, ਕੋਈ ਸ਼ਾਮ ਨੂੰ ਆ ਰਿਹਾ, ਦੁਪਹਿਰੇ ਆ ਰਿਹਾ, ਤੇ ਇੱਕ ਗੱਲ ਤੁਸੀਂ ਜ਼ਰੂਰ ਨੋਟ 'ਚ ਰੱਖਿਓ ਵੀ ਜਿਹੜੀ ਇਹ ਚਵਾਈ ਇਹਨਾਂ ਦੀ ਲੇਟ ਹੋਣੀ ਆ, ਠੀਕ ਆ। ਜੇ ਹੋਣੀ ਹੋਈ ਤੇ ਉਹ ਵੀ ਤੁਹਾਨੂੰ ਵੀਰ ਤੁਹਾਨੂੰ ਦੱਸ ਦੂਗਾ। ਜੇ ਫਿਲਹਾਲ ਕਿਸੇ ਵੀਰ ਨੇ ਵੀਡੀਓ ਪਾਉਣ ਤੋਂ ਬਾਅਦ ਚਵਾਈ ਡੱਕਣੀ ਹੈ ਤੇ ਉਹ ਵੀ ਤੁਹਾਨੂੰ ਦੱਸ ਦਊਗਾ ਵੀ ਇੱਥੇ ਆਣ ਕੇ ਤੁਸੀਂ ਆਪਦੀ ਚੋ ਲਿਆ ਜੇ।
ਹਾਂਜੀ ਹਾਂਜੀ ਹਾਂ ਆਪਦੀ ਚੋ ਕੇ ਤਸੱਲੀ ਕਰ ਸਕਦਾ ਜੀ।
ਤੇ ਇਹਦਾ ਤੁਹਾਨੂੰ ਵੀਰ ਦੂਜਾ ਸੂਆ ਦੱਸਿਆ ਤੁਸੀਂ,
ਹਾਂਜੀ ਦੂਜਾ ਸੂਆ ਦਸ ਕਿਲੋ ਦੁੱਧ ਸੰਧੂ ਸਾਹਿਬ ਜੀ,
ਦਸ ਕਿਲੋ ਦੁੱਧ, ਤੇ ਇਹਨੂੰ ਅੱਜ ਸੂਈ ਨੂੰ ਕਿੰਨੇ ਕੁ ਦਿਨ ਹੋ ਗਏ ਆ?
ਸੂਈ ਤਾਜੀ ਬਿਲਕੁਲ ਜੀ, ਚੌਥੇ ਡੰਗ ਦੀ ਇਹ ਸੂਈ ਆ। ਉਹ ਬੱਚਾ ਥੱਲੇ ਬੈਠਾ ਜਿਹੜਾ ਬੋਰੀ ਵਾਲਾ।
ਅੱਛਾ, ਹੈ ਹੈ ਵੀ ਜੈਡ ਬਲੈਕ ਹੀ ਹੈ ਸਾਰੀ।
ਹਾਂਜੀ ਜੈਡ ਬਲੈਕ ਪਿਓਰ ਮੋਹਰਾ ਨਸਲ ਦੀ ਜੀ।
ਲਓ ਜੀ, ਹਾਂ ਹਾਂ ਦਿਖਾ ਦਿੰਦੇ ਆ ਜੀ।
ਸਿੰਗੀ ਮਾੜੇ ਜਿਹੇ ਲੈ ਗਈ ਥਾਂ ਦਾ ਝੋਟੀ ਆਹ ਵੇਖਿਆ, ਆ ਬੱਚਾ ਜਾਂਦਾ ਜਿਹੜੀ ਉਧਰ ਹੋ ਜਾਵੇ ਤੁਹਾਡੀ ਫੋਟੋ ਪੈਂਦੀ।
ਸੋ ਬਾਕੀ ਦੋਸਤੋ ਸਿੰਗ ਜਿਹੜੇ ਤੁਸੀਂ ਵੇਖੋਗੇ ਥੋੜ੍ਹੇ ਜਿਹੇ ਖੁੱਲੇ ਆ, ਬਾਕੀ ਓਵਰਆਲ ਜਿੰਨੀ ਆ ਸਾਰੀ ਇੱਕ ਰੰਗ ਬਿਲਕੁਲ ਕਾਲੀ ਆ। ਪੂਛ ਤੇ ਵੀ ਕੋਈ ਵਾਲ ਜਿਹੜਾ ਵਾਈਟ ਨਹੀਂ ਮਿਲੂਗਾ ਤੁਹਾਨੂੰ, ਬਲੈਕ ਮੱਥਾ, ਓਵਰਆਲ ਸ਼ਾਹੀ ਸ਼ੂਈ ਪੂਰੀ ਆ ਵੇਖੋ।
ਲਓ ਜੀ, ਸੋ ਵੀਡੀਓ ਨੂੰ ਇੱਕ ਵਾਰੀ ਧਿਆਨ ਨਾਲ ਜ਼ਰੂਰ ਦੋਸਤੋ ਦੇਖ ਲਿਓ। ਬਹੁਤੇ ਵੀਰ ਕਹਿੰਦੇ ਵੀ ਥਣ ਥੁਣ ਚੰਗੀ ਤਸੱਲੀ ਨਾਲ ਦਿਖਾਇਆ ਕਰੀਏ। ਥਣ ਆਪਾਂ ਬ- ਬਿਲਕੁਲ ਪਹਿਲ ਦੇ ਆਧਾਰ ਤੇ ਆਪਣਾ ਹੁੰਦਾ ਵੀ ਜਿਹੜਾ ਹਵਾਨਾ ਲੇਵਾ ਤੁਹਾਨੂੰ ਚੰਗੀ ਤਸੱਲੀ ਨਾਲ ਦਿਖਾਈਏ।
ਸੰਧੂ ਸਾਹਿਬ ਪੰਡਾ ਬੰਨੀ ਫਿਰ ਦਸ ਕਿਲੋ ਦੁੱਧ ਦੇ ਥੱਲੇ ਝੁੱਟ ਗਈ।
ਹਵਾਨੇ ਲੇਵੇ ਤੇ ਫੋਕਸ ਰਹੂਗਾ ਵੀ ਪੂਰੀ ਤਸੱਲੀ ਨਾਲ ਤੁਹਾਨੂੰ ਦਿਖਾਈਏ, ਤਾਂ ਜੋ ਕਿਸੇ ਵੀਰ ਨੇ ਦੂਰ ਨੇੜਿਓਂ ਸੌਦਾ ਕਰਨਾ ਤੇ ਸਮਝ ਵਿੱਚ ਆ ਸਕੇ।
ਸੀਲ ਵੇਖੋ ਜੀ।
ਠੀਕ ਆ, ਆਹ ਦੇਖੋ। ਸੋ ਇੱਕ ਰੰਗ ਕਰਮ ਵਾਲੀ ਤੇ ਮੁੱਲ ਇਹਦਾ ਸੋਨੂੰ ਵੀਰ ਕੀ ਰਹੂਗਾ?
ਸੋ ਮੁੱਲ ਭਾਵੇਂ ਅੱਸੀ ਪਚਾਸੀ ਅਠੱਤਰ ਦੀ।
ਹਾਂ, ਅਠੱਤਰ ਦੀ।
ਹਾਂਜੀ,
ਠੀਕ ਹੈ ਜੀ। ਹੁਣ ਫਿਲਹਾਲ ਬੌਲੇ 'ਚ ਹੀ ਹੈ ਨਾ,
ਬੌਲੇ ਚ ਬੌਲੇ ਦਸ ਕਿਲੋ ਨਹੀਂ ਇਹਦੇ ਦੁੱਧ ਮੰਨ ਲੈ ਕੋਈ ਪੰਜਵੇਂ ਕੀ ਡੰਗ ਦੀ ਆ, ਬੌਲੇ ਚੋਂ ਨਿਕਲ ਚੁੱਕੀ।
ਪੰਜ ਬੌਲੇ ਤੋਂ ਬਾਹਰ ਆ ਗਈ ਆ।
ਹਾਂ, ਦਸ ਕਿਲੋ ਪਰ ਨੌ ਦੀ ਇਹਦੀ ਫੁੱਲ ਗਰੰਟੀ ਆਪਣੀ।
ਨੌ ਦੀ ਫੁੱਲ ਤਸੱਲੀ।
ਹਾਂ, ਤਸੱਲੀ ਹੈ ਜੀ ਪੂਰੀ। ਓਕੇ।
ਲਓ ਦੋਸਤੋ, ਨੌ ਦੀ ਫੁੱਲ ਤਸੱਲੀ ਹੈ, ਚਾਹੇ ਦਸ ਹੋਵੇ, ਪਰ ਨੌ ਦੀ ਪੂਰੀ ਤਸੱਲੀ ਹੈ। ਤੇ ਇੱਕ ਵਾਰੀ ਕੱਟਾ ਤੁਹਾਨੂੰ ਦਿਖਾ ਦਈਏ, ਬਿਲਕੁਲ ਜਿਹੜਾ ਵਿਚਕਾਰ ਬੈਠਾ ਆਹ ਕੱਟਾ ਮੇਲ ਕਾਫ, ਆਹ ਕੱਟਾ ਇਸੇ ਝੋਟੀ ਦਾ, ਅੱਜ ਪੰਜਵੇਂ ਦਿਨ ਦੀ ਸੂਈ ਆ। ਬਾਕੀ ਤੁਹਾਡੇ ਸਾਹਮਣੇ ਬੱਚਾ, ਠੀਕ ਆ ਜੀ। ਲੋਈ ਜੀ ਬਿਲਕੁਲ ਕੰਬਲੀ ਆ ਤੇ ਬਾਕੀ ਥਾਣ ਥੂਣ ਇਹ ਤਾਂ ਝੋਟੀ ਦਾ ਵੀ ਚੰਗਾ।
ਮੈਂ ਕਿਹਾ ਸੰਧੂ ਸਾਹਿਬ ਚਵਾਈ ਤੋਂ ਕੋਈ ਮੈਂ ਮਾੜੀ ਹੋਈ ਤੁਹਾਨੂੰ ਫੋਨ ਲਾ ਦੇਣਾ, ਬਾਕੀ ਹੋਰ ਕਿਸੇ ਕੰਮ ਤੋਂ ਨਾ ਫੋਨ ਲਾਉਣਾ।
ਠੀਕ ਆ, ਬਸ ਜੀ ਬਸ, ਬਿਲਕੁਲ ਜੀ ਬਿਲਕੁਲ ਬਿਲਕੁਲ
ਹਾਂ ਠੀਕ ਹੈ ਜੀ, ਚਵਾਈ ਤੋਂ ਸਾਡੀ ਕੋਈ ਮੈਂ ਮਾੜੀ ਹੋਵੇ ਤਾਂ ਤੁਹਾਨੂੰ ਫੋਨ ਲਾ ਸਕਦੇ, ਹੋਰ ਕਿਸੇ ਕੰਮ ਤੋਂ ਬਾਕੀ ਆਪਦੀ ਵੇਖ ਕੇ ਲਿਜਾਣਾ, ਆਪਦੀ ਵੀਡੀਓ ਚੈੱਕ ਕਰਕੇ ਦੋ ਤਿੰਨ ਵਾਰੀ ਫਿਰ ਫੋਨ ਲਾਉਣ ਸਾਨੂੰ।
ਸਹੀ ਹੈ ਮੇਰੇ। ਆਹਾ ਹਾ, ਬਿਲਕੁਲ।
ਠੀਕ ਹੈ ਜੀ।
ਬਾਕੀ ਸਿੰਗ ਵੀ ਨਾਲ ਦੀ ਨਾਲ ਦਿਖਾਉਣਾ। ਇੱਥੇ ਆਣ ਕੇ ਕੋਈ ਵੀਰ ਕਵੇ ਵੀ ਇਹ ਪੰਜ ਹਜ਼ਾਰ ਬਿਆਨਾ ਪਾ ਕੇ ਤੁਰੇ ਸੀ ਤੇ ਇੱਥੇ ਆਣ ਕੇ ਵੀ ਸਿੰਗ ਨਹੀਂ ਪਸੰਦ ਆਇਆ, ਪਹਿਲਾਂ ਤਸੱਲੀ ਨਾਲ ਮੇਰਾ ਵੀਰ ਤਾਂ ਦਿਖਾਉਣ ਦਾ ਮਕਸਦ ਆ।
ਹਾਂ ਅੱਛਾ, ਹਾਂ ਪਹਿਲੋਂ ਤਿੰਨ ਚਾਰ ਵਾਰੀ ਵੀਡੀਓ ਚੈੱਕ ਕਰ ਲੈਣ ਕਰਨ ਜੀ, ਹੁਣ ਆਪਾਂ ਪਹਿਲੋਂ ਕਹੀ ਜਾਂਦੇ ਉਹਨਾਂ ਨੂੰ।
ਠੀਕ ਆ। ਸੋ ਸਿੰਗਾ ਸੁੰਗਾ ਦੀ ਚੰਗੀ ਆ ਵੈਸੇ, ਖੁੱਲੇ ਸਿੰਗ ਆ, ਖੁੱਲੇ ਆ, ਪਿੱਛੋਂ ਘੁੰਮੇ ਹੋਏ ਆ।
ਹਾਂ, ਬਾਰ ਸੰਧੂ ਸਾਹਿਬ ਬਾਰਾਂ ਤੇਰਾਂ ਕਿਲੋ ਦੁੱਧ ਦਊਗੀ, ਆਪਦੀ ਸਮਝ ਨਾ ਕੋਈ ਲਵੇ ਵੀਰ।
ਤੇ
ਠੀਕ ਹੈ ਜੀ।
ਆ ਸੋ ਚਵਾ ਪਸਮਾ ਦੀ ਜੇਕਰ ਦੋਸਤੋ ਚੰਗੀ ਦੱਸ ਰਿਹਾ ਵੀਰ, ਤੇ ਚਵਾ ਪਸਮਾ ਦੇ ਵਿੱਚ ਕੋਈ ਕਮੀ ਪੇਸ਼ੀ ਨਿਕਲੀ ਤਾਂ ਕਿਸੇ ਦਾ ਸਾਈ ਬਿਆਨਾ ਭਾੜਾ ਵੀ ਦਿੱਤਾ ਜਾਊਗਾ, ਵਾਪਸ ਕੀਤੀ ਜਾਊ।
ਹਾਂ ਹਾਂ ਹਾਂ, ਪੜਾ ਵਾਪਸ ਕਿਸੇ ਮੈਂ ਦੇ ਵੀ ਨਿਕਲੇ ਇਹ ਨਹੀਂ ਇਹਦੇ।
ਠੀਕ ਆ।
ਹਾਂ
ਅੱਛਾ ਸੋਨੂ ਵੀਰ ਆ ਜਾਓ ਅੱਗੇ, ਆ ਗਈ ਆਪਣੇ ਕੋਲ ਪੰਜਵੇਂ ਨੰਬਰ ਤੇ।
ਹਾਂਜੀ, ਛੋਟੂ ਉਹ ਮਾਜਲ ਦਾ ਬੱਚਾ ਤੋਰੋ ਬੋਰੀ ਵਾਲਾ ਆਰਾਮ ਸੇ।
ਠੀਕ ਹੈ ਜੀ, ਪੰਜਵੇਂ ਨੰਬਰ ਤੇ ਆ ਗਈ ਆਪਣੇ ਕੋਲ ਜਿਹੜੀ ਇਹ ਮੱਝ, ਤੇ
ਹਾਂਜੀ, ਦੂਜਾ ਸੂਆ ਸੰਧੂ ਸਾਹਿਬ, ਦੁੱਧ ਗਿਆਰਾਂ ਕਿਲੋ ਪਰ ਦਸ ਦੀ ਫੁੱਲ ਗਰੰਟੀ ਇਹਦੀ।
ਸੂਆ ਤੀਜਾ ਦੂਜਾ।
ਦੂਜਾ ਜੀ, ਹਾਂ ਨੀਲੀ ਰਾਵੀ ਚ ਆਉਂਦੀ ਹੈ ਜੀ।
ਅੱਛਾ ਜੀ, ਗ ਗ੍ਰੇਡਡ ਜੀ ਆ ਗਈ ਹੈ, ਕੋਈ ਗ੍ਰੇਡਡ ਮੰਨ ਲਏ।
ਹਾਂ, ਕੁਛ ਅੱਸੀ ਪਰਸੈਂਟ ਲਾ ਲੇ, ਕੋਈ ਸੱਤਰ ਲਾ ਲੇ। ਹਾਂ, ਕੋਈ ਇਹ ਨਹੀਂ ਵੀ ਆਪਾਂ ਯਾਰ ਬੋਰੀ ਰਹਿਣ ਦੇ ਉੱਪਰ ਬੋਰੀ ਬੰਦ।
ਤੇ ਇਹਨੂੰ ਦੂਜਾ ਸੂਆ ਦੱਸ ਰਿਹਾ ਜੇ, ਤੇ ਸੂਈ ਨੂੰ ਅੱਜ ਕਿੰਨੇ ਕੁ ਦਿਨ ਹੋ ਗਏ?
ਸੂਈ ਜੇ ਦਸਾਂ ਦਿਨਾਂ ਦੀ ਸੂਈ ਆ, ਉਹ ਬੱਚਾ ਜੀ ਉਧਰ।
ਦਸਾਂ ਦਿਨਾਂ ਦੀ। ਤੇ ਕੀ ਹੁਣ ਸਮਾਚਾਰ ਦਾ ਆਪਣਾ ਦੁੱਧ ਤੇ ਹੋਣਾ?
ਹਾਂਜੀ ਸੰਧੂ ਸਾਹਿਬ ਗਿਆਰਾਂ ਕਿਲੋ ਪਰ ਦਸ ਦੀ ਆਪਣੀ ਗਰੰਟੀ ਇਹਦੀ ਫੁੱਲ ਦੀ।
ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਅਗਲੇ ਖੁਰਾਂ ਤੇ ਵੀ ਥੋੜਾ ਥੋੜਾ ਜਵਾਬ, ਮਗਰਲੇ ਪੈਰ ਧੋਤੇ ਆ ਤੇ ਅੱਖਾਂ ਦੇ ਵਿੱਚ ਥੋੜਾ ਜਵਾਬ ਆ। ਗ੍ਰੇਡਡ ਦੇ ਵਿੱਚ ਇਹ ਜਿਹੜੀ ਝੋਟੀ ਆ ਜਾਂਦੀ ਆ, ਦੂਜਾ ਸੂਆ, ਕੱਦ ਕੁੱਦ ਪੂਰਾ ਵੱਡਾ। ਠੀਕ ਆ, ਤੇ ਦਸਾਂ ਕੁ ਦਿਨਾਂ ਦੀ ਸੂਈ ਥੱਲੇ ਹੁਣ ਨੌ ਦਸ ਕਿਲੋ ਹੋਏਗਾ ਜੀ।
ਦਸ ਕਿਲੋ ਜੀ ਖੁੱਲਾ ਡੁੱਲਾ ਥੱਲੇ। ਛੋਟੂ ਮੱਝ ਕਾ ਬੱਚਾ ਲੈ ਜਾਓ, ਉਹ ਲੈ ਜਾਓ ਮੱਝ।
ਲਓ ਜੀ, ਸੋ ਨੌ ਦਸ ਦਸ ਕਿਲੋ ਦੋਸਤੋ ਹੁਣ ਬਿਲਕੁਲ ਇਹਦੇ ਥੱਲੇ ਦੁੱਧ ਹਾਜ਼ਰ। ਸੋ ਚੌੜੇ ਪਿੱਠ ਪੁੜੇ ਦੇ ਵਿੱਚ ਆ, ਕੱਦ ਕੁੱਦ ਚੰਗਾ ਵੱਡਾ।
ਹਾਂ, ਆ ਬੱਚਾ ਵਿਖਾਓ ਸੰਧੂ ਸਾਹਿਬ ਜੀ ਇਹਦਾ, ਵੱਡੇ ਵੀਰ ਜੀ ਬੱਚਾ ਦਿਖਾਇਆ ਜਾਂਦਾ, ਉਹ ਬੱਚਾ ਜੀ ਇਹਦਾ ਨੀਲੀ ਰਾਵੀ ਦਾ ਕੱਟਾ ਜੇ ਮਗਰ, ਪੂਰਾ ਪਲਿਆ ਪਾਊਡਰ।
ਹਾਂ ਲਿਓ ਜੀ, ਠੀਕ ਆ। ਉਹ ਕੱਟਾ ਜਿਹੜਾ ਬੱਲੇ ਬੱਲੇ ਮੱਥੇ ਵਾਲਾ।
ਹਾਂਜੀ, ਪੂਰਾ ਪਾਊਡਰ ਪਲਿਆ, ਇਹ ਨਹੀਂ ਵੀ ਗੱਡੀ 'ਚ ਮੈਂ ਜਾਊ ਤੇ ਬੱਚਾ ਮਰ ਜੂ ਜਾਂਦੇ ਆ।
ਲਓ ਜੀ, ਲਓ ਜੀ, ਹੂੰ ਲੈ ਵੀ, ਤੇ ਪੈਰ ਵੀ ਬਿਲਕੁਲ ਮਦਰ ਦੇ ਉੱਪਰ ਹੀ ਆ, ਮਗਰਲੇ ਧੋਤੇ ਆ ਸਾਰੇ।
ਹਾਂਜੀ ਹਾਂ ਹਾਂਜੀ ਹਾਂ ਹਾਂਜੀ ਹਾਂਜੀ
ਲਓ ਦੋਸਤੋ, ਕੱਟਾ ਚੰਗਾ ਪਲਿਆ ਮਗਰ, ਦਸਾਂ ਕੁ ਦਿਨਾਂ ਦੇ ਸੂਈ ਥੱਲੇ ਨੌ ਦਸ ਕਿਲੋ ਜਿਹੜਾ ਹੁਣ ਦੁੱਧ।
ਠੀਕ ਆ। ਅੱਛਾ, ਤੇ ਸੋਨੂੰ ਵੀਰ ਕੀ ਆਪਾਂ ਇਹਦੀ ਮੰਗ ਕੀਤੀ ਆ, ਡਿਮਾਂਡ ਕੀ ਕਰਦੇ?
ਸੰਧੂ ਸਾਹਿਬ ਮੁੱਲ ਭਾਵੇਂ ਪਚਾਨਵੇਂ ਕਰ ਲਈਏ, ਲੱਖ ਕਰ ਲਈਏ, ਇਹ ਪਚਾਸੀ ਦੀ ਦੇਣੀ ਹੈ ਜੀ।
ਹਾਂਜੀ, ਪਚਾਸੀ ਹਜ਼ਾਰ ਦੀ।
ਹਾਂਜੀ, ਉਹਦੇ ਮਾਨਤਾਨ ਹੋ ਜਾਊਗਾ ਥੋੜਾ ਬਾਲਾ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਪਚਾਸੀ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜਾਊਗਾ ਦੋਸਤੋ। ਇੱਕ ਜਿਹੜੀ ਆ ਵਿਕ ਚੁੱਕੀ ਆ, ਆਪਾਂ ਵਿੱਚੇ ਪਾਉਣੀ ਸੀ ਫਿਲਹਾਲ, ਚਲੋ ਕਸਟਮਰ ਆਏ ਸੀ, ਗਾਹਕ ਆਏ ਸੀ, ਸੇਲ ਹੋ ਚੁੱਕੀ ਆ।
ਖੜੋ ਜਾਓ ਇੱਕ ਮਿੰਟ।
ਸੋ ਵੀਰਾਂ ਨੇ ਖਰੀਦ ਲਈ ਆ ਜਿਹੜੀ ਇਹ ਮੱਝ ਲੈ ਕੇ ਜਾ ਰਹੇ ਆ। ਠੀਕ ਹੈ ਜੀ। ਤੇ ਫਿਲਹਾਲ ਇਸੇ ਤਰ੍ਹਾਂ ਪਸ਼ੂ ਜਿਹੜੇ ਦੋਸਤੋ ਰੋਜ਼ ਦੋ ਚਾਰ ਆ ਗਏ, ਦੋ ਚਾਰ ਪੰਜ ਚਲੇ ਗਏ, ਇਸੇ ਤਰ੍ਹਾਂ ਰੂਟੀਨ ਚੱਲਦੀ ਰਹਿੰਦੀ ਆ। ਠੀਕ ਆ।
ਛੇਵੀਂ ਰਹਿ ਗਈ ਸੰਧੂ ਸਾਹਿਬ ਜੀ,
ਤੇ ਇਸ ਤੋਂ ਬਾਅਦ ਜਿਹੜੀ ਇੱਕ ਲਾਸਟ ਵਿੱਚ ਛੇਵੇਂ ਨੰਬਰ ਤੇ ਇਹ ਮੱਝ ਤੁਹਾਨੂੰ ਦਿਖਾਉਣੀ ਆ, ਇਹ ਵੀ ਸੂਈ ਆ ਵੀਰ ਸੋਨੂੰ ਪਰਸੋਂ।
ਪਰਸੋਂ ਤੜਕੇ ਦੀ ਸੂਈ ਆ ਜੀ। ਉਹ ਬੱਚਾ ਸੁੱਤਾ ਪਿਆ ਜਾਂਦਾ ਥੱਲੇ।
ਠੀਕ ਹੈ ਜੀ, ਪਰਸੋਂ ਦੀ ਸੂਈ ਆ ਦੋਸਤੋ।
ਹਾਂਜੀ, ਹਾਂ,
ਬੱਚਾ ਇਹਦਾ ਤੁਹਾਨੂੰ ਆਪਾਂ ਦਿਖਾ ਦਾਂ, ਕੱਟਾ ਹੀ ਹੈ ਮਗਰ।
ਕੱਟਾ ਹੀ ਇਹਨਾਂ ਮਗਰ, ਬਾਲੇ ਕੱਟੇ ਹੀ ਆ ਕਰਮ ਵਾਲੀਆਂ ਮਗਰ।
ਠੀਕ ਹੈ ਜੀ।
ਹਾਂਜੀ ਹਾਂਜੀ, ਕਈ ਇੱਕ ਵਾਰੀ ਵੀਡੀਓ ਆਪਣੀਆਂ ਸਾਰੀਆਂ ਹੀ ਕੱਟੀਆਂ ਸੀ।
ਚਲੋ ਇਹ ਕੁਦਰਤੀ ਹੈ, ਕਈ ਵਾਰ ਕੱਟੀਆਂ ਹੀ ਹੁੰਦੀਆਂ ਲਾਈਨ ਸਿਰ ਆ, ਸਾਰੀਆਂ ਅੱਠ ਸੱਤ ਕੱਟੀਆਂ ਹੀ ਸੀ ਉਦੋਂ, ਕੋਈ ਗੱਲ ਨਹੀਂ ਜੀ।
ਹਾਂਜੀ ਹਾਂਜੀ,
ਸੋ ਪਰਸੋਂ ਦੀ ਸੂਈ ਆ ਦੋਸਤੋ, ਕੱਟਾ ਇਹਦਾ ਵੀ ਆਪਾਂ ਤੁਹਾਨੂੰ ਦਿਖਾ ਦਾਂਗੇ। ਤੇ ਬੌਲਾ ਕਿੰਨਾ ਸੋਨੂੰ ਵੀਰੇ ਤੇ ਥੱਲੇ?
ਸੰਧੂ ਸਾਹਿਬ ਥਾਣੀ ਵਗਦੇ ਸੱਤ ਕਿਲੋ ਹੋਊਗਾ।
ਸੱਤ ਕਿਲੋ ਜੀ।
ਹਾਂਜੀ, ਦੁੱਧ ਦਸ ਕਿਲੋ ਦੇ ਦੂਗੀ ਆਰਾਮ ਨਾਲ।
ਠੀਕ ਆ। ਸੋ ਬਾਕੀ ਦੋਸਤੋ ਚੰਗੀ ਸਾਂਭਣ ਸੁਮਣ ਵਾਲੀ ਆ, ਕਰਮ ਵਾਲੀ, ਜਿੱਡੀ ਕੱਦ ਕਾਠੀ ਆ, ਜਿੱਡਾ ਬਿਲਕੁਲ ਭਾਰਾ ਪੇਟ ਆ, ਬਾਕੀ ਸੂਸਵਾ ਦੇ ਵਿੱਚ ਆ ਪਸ਼ੂ, ਜਿੱਡਾ ਮਰਜ਼ੀ ਰਾਜੀ ਹੋਵੇ, ਕੋਈ ਪੰਜਾਂ ਸੱਤਾਂ ਦਿਨਾਂ ਤੱਕ ਇੱਕ ਵਾਰੀ ਬਿਲਕੁਲ ਮੇਨਟੇਨ ਜਾਂ ਹੁੰਦਾ, ਕੋਈ ਦਸਾਂ ਦਿਨਾਂ ਦੇ ਵਿੱਚ ਹੌਲੀ ਹੌਲੀ ਪੱਠੇ ਦਾਣਾ ਫੱਕਾ ਚੁੱਕਦਾ।
ਆਹ ਬੱਚਾ ਜੀ ਸੰਧੂ ਸਾਹਿਬ ਜੀ ਇਹਦਾ
ਤੇ ਆਹ ਦੇਖੋ ਜੀ।
ਬੱਚਾ ਜਿਹੜਾ ਉਰਲਾ ਨੀਲੇ ਜੇ ਤੱਪੜਾ ਲਾ ਜੀ।
ਠੀਕ ਹੈ ਜੀ, ਠੀਕ, ਕੋਈ ਨਹੀਂ ਦਿਖਾ ਦਿੰਦੇ।
ਹਾਂਜੀ,
ਸੋ ਦੋਸਤੋ ਬੌਲੇ ਦੀ ਥਾਂ ਬੌਲਾ ਮੰਨਿਆ ਜਾਵੇ, ਕਿਉਂਕਿ ਹੁਣ ਜੇ ਛੇ ਸੱਤ ਆ ਜਾਂ ਸੱਤ ਆ, ਉਹਨੂੰ ਸੱਤ ਹੀ ਮੰਨਿਆ ਜਾਵੇ, ਕਿਉਂਕਿ ਕਰਮ ਵਾਲੀ ਦੁੱਧ ਭਰ ਦੂਗੀ। ਜਿੱਡਾ ਕੱਦ ਕਾਠ ਆ, ਜਿੱਡਾ ਕੱਦ ਬੋਤਾ, ਦੁੱਧ ਭਰਨਾ ਚਾਹੀਦਾ ਇਹਨੂੰ ਚੰਗਾ ਆ।
ਦਸ ਕਿਲੋ ਦੁੱਧ ਦਊ ਸੰਧੂ ਸਾਹਿਬ ਜੀ, ਦਸ ਕਿਲੋ ਦੁੱਧ ਦਊ ਆਰਾਮ ਨਾਲ ਵੀਰ। ਦਸ ਕਿਲੋ ਏਡੀ ਮੈਨੇ ਦੁੱਧ ਨਾ ਦਿੱਤਾ ਕੀ ਦਊਗੀ? ਪਰ ਆਪਾਂ ਝੂਠ ਮਾਰ ਕੇ ਅੱਠ ਦਸ ਤੇ ਕਿਉਂ ਦੇਣੀ ਕਿਸੇ ਨੂੰ? ਜਿਹੜਾ ਆਪਾਂ ਚੋਣੇ ਉਹ ਮੁੜ ਕੇ ਤੁਹਾਨੂੰ ਵੀਰ ਕੋਈ ਫੋਨ ਲੱਗ ਜੋ ਫਾਇਦਾ ਕੋਈ ਉਸ ਗੱਲ ਦਾ।
ਬਸ ਬਸ, ਨਹੀਂ ਸੋਨੂੰ ਬਾਈ ਸਹੀ ਆ। ਨਹੀਂ ਜੀ ਨਹੀਂ।
ਹਾਂਜੀ, ਮੈਂ ਕਿਹਾ ਇੱਕ ਨੰਬਰ ਚਵਾਈ ਤੋਂ ਕਿਸੇ ਜਿੰਨੇ ਛਿਆ ਮਹੀਨੇ ਦੀ ਵੀਡੀਓ ਪਾਈ, ਚਵਾਈ ਤੋਂ ਤੁਹਾਨੂੰ ਫੋਨ ਲਾ ਸਕਦਾ, ਇਹ ਆਪਾਂ ਛੋਟ ਆ ਉਹਨਾਂ ਨੂੰ।
ਤੇ ਬਾਕੀ ਬੌਲੇ ਦੇ ਵਿੱਚ ਚਵਾਈ ਤੁਸੀਂ ਕੀਤੀ ਆ, ਚੰਗੀ ਨਿਕਲੀ ਆ? ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਹਾਂ, ਕਿਸੇ ਮੈਂ ਦੇ ਚਵਾਈ ਫਾਲਟ ਨਹੀਂ, ਬਾਕੀ ਆਦੀ ਨਰਕ ਫਰਕ ਕਰਕੇ ਲੈ ਜਾਵੇ ਅਗਲਾ।
ਲਓ ਵੀ ਬਿਲਕੁਲ ਜੀ, ਬਿਲਕੁਲ।
ਠੀਕ ਹੈ ਜੀ,
ਬਾਕੀ ਦੋਸਤੋ ਕੱਦ ਦੀ ਥਾਂ ਕੱਦ ਦੱਸਤਾ, ਮੂੰਹ ਮੱਥਾ ਸਿੰਗ ਤੁਹਾਨੂੰ ਦਿਖਾਤੇ ਆ, ਬਾਡੀ ਬਣਤਰ ਦਿਖਾਤੀ ਆ, ਥਣ ਚੱਡਾ ਤਸੱਲੀ ਨਾਲ ਦਿਖਾਤਾ। ਇਹ ਵੀ ਜਿਹੜੀ ਤੁਹਾਨੂੰ ਦੱਸਤਾ ਵੀ ਸੱਤ ਕੁ ਕਿਲੋ ਤੇ ਚੱਲ ਰਹੀ ਆ, ਸੱਤ ਕੁ ਕਿਲੋ ਹੁਣ ਬੌਲਾ, ਸੱਤ ਕਿਲੋ ਬੌਲਾ।
ਹੈਗਾ ਅੱਠ ਕਿਲੋ, ਪਰ ਆਪਾਂ ਸੱਤ ਦੱਸਦੇ ਸੰਧੂ ਸਾਹਿਬ। ਹਾਂਜੀ, ਮੈਂ
ਠੀਕ ਆ। ਚੋਣ ਸਾਰੀਆਂ ਪਾਸ ਨੇ, ਚੋਣ ਵਾਲੇ ਪਾਸੇ ਕੋਈ ਦੂਰੋਂ ਨੇੜਿਓਂ ਆ ਰਿਹਾ, ਬੇਝਿਜਕ ਤੁਸੀਂ ਇੱਕ ਵਾਰੀ ਆਣ ਕੇ ਭਾਵੇਂ ਅੱਖਾਂ ਮੀਚ ਕੇ ਲੈ ਵੀ ਜਾਂਦੇ ਹੋ, ਚੋਣ ਨਹੀਂ ਮਾੜਾ ਨਿਕਲੂਗਾ। ਬਾਕੀ ਤੁਹਾਨੂੰ ਬਾਡੀ ਬਣਤਰ ਪੂਰਾ ਸਟਰਕਚਰ ਆ ਇਹਨਾਂ ਮੱਝਾਂ ਦਾ ਆਪਾਂ ਦਿਖਾ ਹੀ ਦਿੱਤਾ। ਤੇ ਸੋਨੂੰ ਵੀਰ ਇਹਦੀ ਮੰਗ ਕੀ ਕਰਦੇ ਆ, ਕਿੱਥੋਂ ਤੱਕ ਦੇ ਦਾਂਗੇ?
ਇਹਦਾ ਮੁੱਲ ਤਾਂ ਜੀ ਮੈਂ ਇਹਦੇ ਹਿਸਾਬ ਨਾਲ ਭਾਵੇਂ ਅੱਸੀ ਕਰ ਲਈਏ, ਪਝੱਤਰ ਵੀ ਕਰ ਲਈਏ, ਤਿਹੱਤਰ ਵੀ ਕਰ ਲਈਏ, ਇਹ ਬਹੱਤਰ ਦੀ ਦੇ ਦਈਏ ਕਿ ਛੱਡਨੇ ਹੋਰ ਇਕਹੱਤਰ ਦੀ ਦੇ ਦਾਂਗੇ ਜੀ।
ਆ ਆ ਹਾਂਜੀ, ਬਹੱਤਰ ਦੀ ਕਰ ਦਿਓ ਜਿੰਨਾ ਵੀ ਖੁੱਲ੍ਹਾ। ਅੱਛਾ ਜੀ, ਇਕਹੱਤਰ ਦੀ।
ਹਾਂ, ਇਕਹੱਤਰ ਚ ਛੋਟ ਹੀ ਹੋਣੀ ਹੈ ਜੀ।
ਠੀਕ ਹੈ ਜੀ,
ਹਾਂ, ਕੋਈ ਵੀਰ ਮੁੜ ਕੇ ਖਿੱਚਣਾ ਵਾਲੀ ਕਰੇ ਵੀ ਪੈਂਹਠ ਲੈ ਲਾ ਜਾਂ ਸਤਾਹਠ ਲੈ ਲਾ, ਉਹ ਕੰਮ ਨਹੀਂ ਹੋਣਾ ਜੀ।
ਠੀਕ ਹੈ ਜੀ। ਲਓ ਜੀ, ਇਕਹੱਤਰ ਚੋਂ ਬਾਈਆਂ ਦਾ ਵੀ ਛੋਟ ਹੋਣੀ ਹੈ ਇਕੱਲੀ।
ਹਾਂਜੀ,
ਬਾਕੀ ਮੱਝ ਚੰਗੀ ਡਬਲ ਆ, ਮੈਂ ਪਹਿਲਾਂ ਜ਼ਿਕਰ ਕਰਤਾ ਵੀ ਚੰਗੀ ਸਾਂਭਣ ਸੁੰਭਣ ਵਾਲੀ ਆ, ਅੱਗੇ ਪੂਰੀ ਸੰਭੀ ਪਈ ਆ।
ਪਿੰਡ ਚੋਟੀਆਂ, ਤਹਿਸੀਲ ਧਰਮਕੋਟ, ਜ਼ਿਲ੍ਹਾ ਮੋਗਾ ਜੀ। ਬੱਸਾਂ ਵਾਲੇ ਵੱਜਦੇ ਸੀ।
ਹਾਂ ਹਾਂ।
ਹਾਂ, ਪਿੰਡ ਚ ਆਣ ਕੇ ਪੁੱਛਦੇ ਰਹਿੰਦੇ ਸੋਨੂੰ ਕਈ ਮੇਰੇ ਨਾਂ ਦੇ ਜੀ।
ਅੱਛਾ, ਕੀ ਵੱਜਦੇ ਆ?
ਬੱਸਾਂ ਵਾਲੀਆਂ ਸਾਡੇ ਕੋਲ ਨੇ।
ਬੱਸਾਂ ਵਾਲੇ ਹੈਂ, ਟਰੱਕਾਂ ਵਾਲੇ ਯਾਰ ਵੀ ਵੱਜਦੇ ਤੇ ਬੱਸਾਂ ਵਾਲੇ ਵੀ ਹੈਂ।
ਹਾਂਜੀ, ਉਹਨਾਂ ਨੇ ਵੀ ਬੱਸਾਂ ਵਾਲੇ ਘਰੇ ਜਾਣਾ ਜੀ, ਟਰੱਕਾਂ ਵਾਲੇ ਵੀ ਯਾਰ ਵੱਜਦੇ ਆ ਜੀ।
ਚਲੋ ਕੋਈ ਗੱਲ
ਹਾਂ ਵੀ ਬੱਸਾਂ ਹੁਣ ਆਪਣੇ ਇੱਥੇ ਧਰਮਕੋਟ ਰੋਡ ਤੇ ਚੱਲਦੀਆਂ ਜੀ, ਵੱਡੇ ਵੀਰ ਦੀਆਂ ਨੇ ਚਾਰ ਬੱਸਾਂ।
ਨੀ। ਅੱਛਾ ਅੱਛਾ ਜੀ, ਮੈਨੂੰ ਦੱਸਿਆ ਨਹੀਂ।
ਹਾਂਜੀ, ਤੁਹਾਡਾ ਹਾਂਜੀ ਹਾਂ, ਤੇ ਬੱਸਾਂ ਕਰਕੇ
ਕਹਿੰਦੇ ਇਹ ਨਾ ਵੀ ਸੰਧੂ ਸਾਹਿਬ ਫਰੀ ਸਫ਼ਰ ਕਰਦਾ ਰਵੇ ਹੈ।
ਜਿੰਨਾ ਮਰਜ਼ੀ ਤੁਹਾਨੂੰ ਛੋਟ ਹੈ, ਸਾਰੇ ਭਰਾਵਾਂ ਨੂੰ ਛੋਟ ਹੈ ਵੈਸੇ।
ਹਾਂ,
ਚਲੋ ਇਹਨਾਂ ਵੀ ਥੋੜਾ ਦੱਸਿਆ ਵੀ ਵੀਰ ਜੀ ਸੌਖਾ ਹੋ ਜਾਂਦਾ।
ਬੱਸਾਂ ਵਾਲੇ ਵੱਜਦੇ ਆ ਤੇ ਹਾਂ ਹਾਂ ਹਾਂ।
ਹਾਂ, ਪਿੰਡ 'ਚ ਸੋਨੂੰ ਚਾਰ ਨੇ ਮੇਰੇ ਨਾਂ ਦੇ। ਹਾਂਜੀ
ਸੋ ਦੋਸਤੋ ਸਰਨਾਮੇ ਕਾਫੀ ਆ ਵੀਰ ਦੇ, ਸਰਨੇਮ ਵੀ ਕਾਫੀ ਹੈਗੇ ਆ। ਤੇ ਸੋਨੂੰ ਠੀਕ ਆ, ਜਦੋਂ ਚੋਟੀਆਂ ਤੁਸੀਂ ਵਿਜ਼ਿਟ ਕਰ ਲੈਂਦੇ ਹੋ ਫਤਿਹਗੜ੍ਹ ਪੰਜਤੂਰ, ਤੇ ਸੋਨੂੰ ਵੀਰ ਦਾ ਪੁੱਛਦੇ, ਵਪਾਰੀ ਵੀ ਪੁੱਛ ਕੇ ਤੁਸੀਂ ਆ ਸਕਦੇ, ਬੱਸਾਂ ਵਾਲੇ ਵੱਜਦੇ ਆ। ਵੱਡਾ ਬ੍ਰਦਰ ਜਿਹੜਾ, ਉਹਨਾਂ ਦੀਆਂ ਬੱਸਾਂ ਵੀ ਚੱਲਦੀਆਂ, ਚਾਰ ਕੁ ਬੱਸਾਂ ਚੱਲਦੀਆਂ, ਉਹਨਾਂ ਬੱਸਾਂ ਕਰਕੇ ਵੀ ਕਾਫੀ ਮਸ਼ਹੂਰ ਆ।
ਹਾਂਜੀ, ਇਸੇ ਰੋਡ ਤੇ ਜੋਗੇ ਵਾਲਾ ਧਰਮਕੋਟ।
ਤੇ ਇਹ ਅੱਜ ਛੇ ਪਸ਼ੂ ਦਿਖਾਉਣੇ ਸੀ ਦੋਸਤੋ ਤੁਹਾਨੂੰ। ਪਸ਼ੂ ਝੋਟੀਆਂ ਦੇ ਵਿੱਚ, ਮੱਝਾਂ ਦੇ ਵਿੱਚ ਕੋਈ ਦੂਜੇ ਤੀਜੇ ਤੀਜੇ ਸੂਏ ਤੱਕ ਮੰਨ ਕੇ ਤੁਸੀਂ ਸੌਦਾ ਕਰ ਸਕਦੇ ਜੇ। ਬਾਕੀ ਤੁਹਾਨੂੰ ਪ੍ਰੋਪਰ ਆਪਾਂ ਇਨਫੋਰਮੇਸ਼ਨ ਦੇ ਦਿੱਤੀ ਹੈ। ਇੱਕ ਕੱਟਾ ਤੁਹਾਨੂੰ ਲਾਸਟ ਦੇ ਵਿੱਚ ਦਿਖਾ ਦਿੰਦੇ, ਕੱਟੇ ਦੇ ਉੱਪਰ ਫੋਕਸ ਨਹੀਂ ਮਾਰਿਆ। ਆਹ ਤੁਸੀਂ ਵੇਖ ਸਕਦੇ ਆ। ਆਹ ਤੇ ਤੀਜੇ ਦਿਨ ਦੇ ਵਿੱਚ ਸੀ ਨਾ।
ਹਾਂਜੀ ਹਾਂਜੀ, ਤੀਜੇ ਦਿਨ ਠਾਈਏ ਜੀ ਇਹਨੂੰ, ਨਾੜੂ ਦਿਖਾਉਣਾ ਜੀ।
ਆਹ ਠਾ ਦਈਏ, ਠਾ ਦਈਏ ਮਾੜਾ ਜਿਹਾ, ਠਾ ਦਈਏ।
ਠਾ ਦਿੰਦੇ।
ਕਿਉਂ ਥੋੜਾ ਜਿਹਾ ਠੰਡ ਠੁੰਡ ਕਰਕੇ ਇੱਕ ਨਾ ਸੇਫਟੀ ਕਰਕੇ ਰੱਖੀ ਆ।
ਨਹੀਂ ਨਹੀਂ, ਕੋਈ ਗੱਲ ਨਹੀਂ, ਉਂਝ
ਲਓ ਜੀ, ਆ ਲਓ ਜੀ, ਇਹ ਕੱਟਾ ਦੋਸਤੋ ਲਾਸਟ ਵਿੱਚ ਜਿਹੜੀ ਆਪਾਂ ਤੁਹਾਨੂੰ ਇਹ ਮੱਝ ਦਿਖਾਈ ਹੈ, ਠੀਕ ਆ।
ਤੰਦਰੁਸਤ ਜੇ ਪੂਰਾ ਵੇਖੋ ਜੀ ਨਾੜੂ ਨਾ। ਹਾਂ,
ਤੇ ਬਾਕੀ ਅੱਜ ਪਸ਼ੂ ਇੰਨੇ ਸੀਗੇ ਦੋਸਤੋ, ਐਡਰੈਸ ਤੁਹਾਨੂੰ ਕਨਫਰਮ ਕਰਾ ਦਿੱਤਾ। ਤੇ ਸੋਨੂੰ ਵੀਰ ਨੰਬਰ ਬੋਲ ਦਿਓ ਆਪਣੇ।
ਅਠਾਨਵੇਂ ਪੰਜ ਸੌ ਉਨਾਹਠ ਸਤਾਰਾਂ ਸੱਤ ਸੌ ਸੱਤ ਜੀ, ਨੜਿਨਵੇਂ ਇੱਕ ਸੌ ਪੰਜਾਹ ਸੋਲਾਂ ਦੋ ਤੇਰਾਂ।
ਅੱਛਾ ਠੀਕ ਹੈ,
ਹਾਂਜੀ, ਪਿੰਡ ਚੋਟੀਆਂ, ਤਹਿਸੀਲ ਧਰਮਕੋਟ, ਜ਼ਿਲ੍ਹਾ ਮੋਗਾ ਜੀ। ਸ਼ਾਹ ਬੋਕਰ ਆਪਣਾ ਪੰਜ ਕਿਲੋਮੀਟਰ, ਧਰਮ ਮੋਗਾ ਸਤਾਈ ਕਿਲੋਮੀਟਰ ਆ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਇੱਧਰ ਲੋਹੀਆਂ ਪੰਦਰਾਂ ਸੋਲਾਂ ਕਿਲੋਮੀਟਰ ਆ ਜੀ। ਠੀਕ ਹੈ ਜੀ। ਪਿੰਡ 'ਚ ਚੋਟੀਆਂ ਵੀਰ ਜਾ ਕੇ ਪੁੱਛਦੇ ਰਹਿੰਦੇ, ਰੋਡ ਤੇ ਆਉਣਾ ਜੋਗੇ ਵਾਲੇ ਰੋਡ ਤੇ, ਹਵੇਲੀ ਨਾਲ ਹਵੇਲੀ, ਸਾਰਾ ਐਡਰੈਸ ਤੁਹਾਨੂੰ ਦੱਸਣ ਦੇ ਜੀ।
ਰੋਡ ਤੇ ਬਿਲਕੁਲ ਜੀ, ਬਿਲਕੁਲ, ਹਾਂ
ਹਾਂਜੀ, ਪਿੰਡ 'ਚ ਆ ਕੇ ਬਾਹਰ ਪੁੱਛਣਾ ਵੀ ਬਾਹਰ ਹਵੇਲੀ ਤੇ ਜਾਣਾ ਸੀ, ਰੋਡ ਦੇ ਉੱਤੇ ਹਵੇਲੀ, ਇਹ ਨਹੀਂ ਵੀ ਪਿੰਡਾਂ 'ਚ ਤੁਰੇ ਫਿਰਨਾ ਕੱਚੇ ਰਾਹ 'ਚ।
ਬਿਲਕੁਲ ਜੀ। ਆ ਪਿੰਡ 'ਚ ਨਹੀਂ, ਰੋਡ ਤੇ ਆ ਦੋਸਤੋ, ਫਤਿਹਗੜ੍ਹ ਪੰਜਤੂਰ ਤੋਂ ਜਿਹੜਾ ਜੋਗੇ ਵਾਲੇ ਨੂੰ ਜਾਂਦਾ, ਠੀਕ ਆ ਜੀ।
ਹਾਂਜੀ, ਮੀ ਵਾਲਾ ਰੋਡ। ਹਾਂਜੀ,
ਅੱਗੇ ਬਿਲਕੁਲ ਮੇਨ ਮਖੂ ਤੋਂ ਜਿਹੜਾ ਰੋਡ ਦੋਸਤੋ ਸੁਲਤਾਨਪੁਰ ਜਾਂਦਾ, ਉਸ ਰੋਡ ਦੇ ਉੱਪਰ ਇਹ ਸੜਕ ਚੜ੍ਹ ਜਾਂਦੀ ਆ। ਤੇ ਜਦੋਂ ਫਤਿਹਗੜ੍ਹ ਪੰਜਤੂਰ ਤੋਂ ਆਪਾਂ ਜੋਗੇ ਵੱਲ ਨੂੰ ਜਾਂਦੇ ਹਾਂ, ਤੇ ਫਤਿਹਗੜ੍ਹ ਪੰਜਤੂਰ ਤੋਂ ਕਿਲੋਮੀਟਰ ਕੋਈ ਬਿਲਕੁਲ ਰੋਡ ਦੇ ਉੱਪਰ ਸੜਕ ਦੇ ਉੱਪਰ ਹਵੇਲੀਆਂ ਨੇ ਵੀਰ ਹੋਣਾ ਦੀਆਂ, ਤੇ ਤੁਸੀਂ ਵਿਜ਼ਿਟ ਕਰ ਸਕਦੇ ਜੇ। ਨੰਬਰ ਸਕਰੀਨ ਤੇ ਚੱਲਦੇ ਜੇ, ਅਗਰ ਨਹੀਂ ਪਤਾ ਲੱਗਦਾ ਤੇ ਨੰਬਰਾਂ ਤੇ ਕਾਲ ਕਰ ਸਕਦੇ ਜੇ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ।